ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ, ਕੁੜੀ ਨੂੰ ਕਿਉਂ ਡਈ ਮਾੜਾ ਚੰਗਾ ਬੋਲਣ? ਗੱਲ ਤੇ ਤੇਰੀ ਮੇਰੀ ਹੋਣ ਡਈ ਏ। ਉਹਨੇ ਇੱਥੇ ਹੀ ਆਉਣਾ ਵਾ, ਆਪਣੇ ਪੇਕਿਆਂ ਘਰ ਹੀ।
ਆਉਣਾ ਤੇ ਇੱਕ ਦਿਨ ਰਹਿ ਕੇ ਤੇ ਚਲ ਜਾਇਆ ਕਰਨ।
ਕਿਉਂ ਇੱਕ ਦਿਨ ਆਉਣਾ? ਰਹਿਣਾ।
ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ?
ਅੱਛਾ।
ਇੱਥੇ ਬੈਠੀਆਂ ਵਾ।
ਬਹੁਤੀਆਂ ਗੱਲਾਂ ਨਾ ਕਰ, ਕੁੜੀਆਂ ਤੇ ਆਪਣੇ ਮਾਂ ਪਿਓ ਘਰ ਹੀ ਜਾਂਦੀਆਂ ਨੇ।
ਉਹ ਚੱਲ ਜਾ।
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਇੱਥੇ ਨਹੀਂ ਬਹਿਣਾ, ਨਹਾ ਧੋ ਕੇ ਆਇਆ ਕਰੋ।
ਉਹ ਚੰਗਾ, ਤੂੰ ਨਹੀਂ ਨਾ ਜਾਣਾ, ਬੱਸੇ ਚੱਲ ਜਾ, ਠੀਕ ਆ।
ਦੱਸਾਂ ਵਹੁਟੀ ਦੀ ਮੈਂ ਤੈਨੂੰ ਕੀ ਦੱਸਾਂ, ਅਸੀਂ ਤੇ ਵਿਆਹ ਕਰਕੇ ਫਸ ਹੀ ਗਏ ਆਂ। ਉਹ ਤਾਂ ਸਵੇਰ ਦੀ ਗਈ ਓ ਸ਼ਹਿਰ ਕੱਲੀ, ਨਾ ਕਿਸੇ ਨੂੰ ਦੱਸਿਆ ਚੱਜ ਨਾਲ ਨਾ ਕੁਛ। ਸੁੱਤੀ ਆ ਹਜੇ, ਹਜੇ ਦਿਨ ਹੈ, ਕਿੰਨਾ ਦਿਨ ਉੱਤੋਂ ਆਇਆ ਤੇ ਹਜੇ ਤੱਕ ਸੁੱਤੀ ਹੈ। ਸੁਣਦੇ ਜੇ? ਮੈਂ ਕਿਹਾ ਵੇ 9 ਵੱਜ ਗਏ ਨੇ ਉੱਤੋਂ, ਹਜੇ ਤੱਕ ਸੁੱਤੀ ਹੈ। ਇਹਨੂੰ ਕੋਈ ਨਾ ਫਿਕਰ ਨਾ ਫਾਕਾ। ਹੈਂ?
ਤੂੰ ਆਂਹਦੀ ਮੈਂ ਪੜ੍ਹੀ ਲਿਖੀ ਨੂੰਹ ਲਿਆਉਣੀ ਆ, ਖਾ ਲਾ ਪਰੌਂਠੇ ਹੁਣ, ਪਹਿਲਾਂ ਗੱਡੀ 'ਚ ਹੂੜੇ ਹੁਣ। ਤੈਨੂੰ ਆਖਿਆ ਕਿ ਗਰੀਬ ਘਰ ਲਿਆਈਏ, ਰੋਟੀ ਖਵਾ ਲੂਗੀ ਸਾਨੂੰ ਵੀ?
ਅਸਲ ਇਹ ਕਿਹੜਾ ਮਤਲਬ ਵੀ ਪੜ੍ਹੀ ਲਿਖੀ ਆ ਤੇ ਕੋਈ ਘਰ ਦਾ ਕੰਮ ਨਹੀਂ ਕਰਨਾ, ਕੰਮ ਤੇ ਕਰਨੇ ਹੀ ਪੈਣੇ ਨੇ। ਇਹ ਕੀ ਸੋਚੇਗੀ ਤੂੰ ਵੇਖੀ ਸਹੀ, ਮੈਂ 5 ਵਜੇ ਠਾਲਣਾ ਕਰਨਾ, ਸਾਰਾ ਕੰਮ ਇਹਦੇ ਕੋਲ ਕਰਾਉਣਾ ਕਰਨਾ, ਧਾਰਾਂ ਵੀ ਕਢਾਉਣੀਆਂ ਨੇ ਤੇ ਘਰ ਦਾ ਕੰਮ ਵੀ ਸਾਰਾ ਲੈਣਾ ਵਾ।
ਆਪਣੀ ਮਰਜ਼ੀ ਨਾਲ ਵਿਆਹ ਕੀਤਾ ਨਾ, ਹੁਣ ਭੁਗਤ, ਪਕਾ ਰੋਟੀਆਂ।
ਪਕਾਉਣੀਆਂ ਹੀ ਪੈਣੀਆਂ, ਹੋਰ ਕੀ ਕਰਨਾ ਫਿਰ?
ਚੱਲ ਮੈਂ ਜਾਣਾ ਬਾਹਰ ਨੂੰ, ਰੋਟੀ ਪਕਾ, ਉੱਠ ਕੇ ਪਕਾ।
ਇਹਦੇ ਕੋਲ ਪਕਵਾਉਣੀਆਂ ਨੇ, ਤੂੰ ਫਿਕਰ ਨਾ ਕਰ।
ਪਕਾਉਣੀਆਂ ਤੂੰ।
ਵੇਖੀ ਸਹੀ।
ਹੁਣ ਤੈਨੂੰ ਪਕਾਉਣੀਆਂ ਪੈਣੀਆਂ।
ਮੈਂ ਕਹਿੰਨੀ ਵੀ ਨਵੀਂ ਨਵੀਆਂ ਨੂੰ ਕੀ ਕਹਿਣਾ ਵਾ ਕੁਛ।
ਘਰ ਤੇ ਕਪੱਤ ਨਾ ਪਾਈਂ, ਤੈਨੂੰ ਮੈਂ ਦੱਸਦਾ ਫੇਰ ਨਾ ਆਖੀਂ।
ਤੇ ਘਰ 'ਚ ਮੈਂ ਕਪੱਤ ਕਾਹਦਾ ਪਾਉਣਾ ਜਦੋਂ ਉੱਠਦੀ ਨਹੀਂ ਆ ਤੇ ਮੈਂ ਠਾਲਣਾ ਹੀ ਆ।
ਤੂੰ ਮਰਜ਼ੀ ਕੀਤੀ ਗੱਲ ਸੰਭਲ ਹੁਣ।
ਅੱਛਾ, ਮਰਜ਼ੀਆਂ ਕਾਹਦੀਆਂ ਕੀਤੀਆਂ ਸੀ ਮੈਂ? ਤੂੰ ਵੀ ਹੁਣ ਉਹਦੇ ਵੱਲ ਦਾ ਬਣ ਡਿਆ ਵਾ।
ਬਣਨਾ ਨਹੀਂ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਮੇਰੀ ਤੇ ਗੱਲ ਕਰਿਆ ਕਰੋ, ਫੇਰ ਤੁਸੀਂ ਉਹਦੀ ਗੱਲ ਕਰਦੇ ਜੇ।
ਨਾ ਮੈਂ ਕਰਨਾ ਤੇਰੀ, ਨਾ ਮੈਂ ਕਰਨਾ ਉਹਦੀ। ਉਹਨਾਂ ਨੂੰ ਦਾਜ ਦਾ ਲਾਲਚ ਸੀ ਤੈਨੂੰ, ਲੜ ਕੇ ਭੁੜਕਦੀ ਸੀ ਤੂੰ।
ਤੇ ਦਾਜ ਦਾ ਹੀ ਤੇ ਫਿਰ ਗੱਲ ਤੇ ਹੁਣ ਘਰ ਹੀ ਕਰੀਦੀ ਆ ਨਾ।
ਪਕਾ ਰੋਟੀ, ਮੈਂ ਬਾਹਰ ਚੱਲਿਆ ਪਾਠ ਤੇ।
ਇਹ ਭੈਣਾ ਚੰਗਾ ਹੀ ਆ। ਇਹਦਾ ਹਾਲ ਵੇਖ ਲੈ ਤੂੰ, ਹੈਂ, ਮੇਰੀ ਗੱਲ ਤੇ ਕਰਦਾ ਹੀ ਨਹੀਂ। ਉਹਨੂੰ ਤੇ ਮੈਂ ਸਵੇਰੇ ਸਵੇਰੇ ਚੰਗੀ ਤਰ੍ਹਾਂ ਠਾਲੂੰ ਕਰੂੰਗੀ ਇਸ ਵਕਤ ਤੇ, ਵੇਖੀ ਸਹੀ 5 ਵਜੇ ਉੱਠ ਲੈਣ ਦੇ ਜਰੀ ਕੁ ਇਹਨੂੰ, ਵੇਖੀ ਸਹੀ ਮੈਨੂੰ ਮੱਤ ਕਿੱਦਾਂ ਦਿੰਨੀ। ਇਹਨੂੰ ਮੈਂ ਸਮਝਾਉਂਗੀ ਤੇ ਸਹੀ ਚੰਗੀ ਤਰ੍ਹਾਂ ਵੀ ਤੂੰ ਕੰਮ ਨਹੀਂ ਕਰਨਾ ਭਲਾ ਕੋਈ ਉੱਠ ਕੇ, ਨਾ ਤੂੰ ਚਾਹ ਨਾ ਪਾਣੀ ਹੈ। ਸਵੇਰ ਦੀ ਮੈਂ ਟੁੱਟ ਟੁੱਟ ਮਰਨ ਡਈ ਆਂ। ਪਹਿਲਾਂ ਮੈਂ ਧਾਰਾਂ ਕੱਢੀਆਂ, ਫਿਰ ਇਹਨਾਂ ਨੇ ਮੈਂ ਚਾਹ ਬਣਾਈ, ਹੁਣ ਰੋਟੀ ਪਕਾਉਣੀ ਹੈ। ਇਹਨਾਂ ਦੇ ਸਿਆਪੇ ਸਾਰੀ ਉਮਰ ਮੈਂ ਕਰਦੀ ਰਹੂੰਗੀ, ਇਹਦੀਆਂ ਮੈਂ ਪੱਕੀਆਂ ਹੀ ਨਹੀਂ ਖਾਣੀਆਂ। ਇਹਦਾ ਹਾਲ ਵੇਖ ਜਨਾਨੀ ਦਾ, ਮਾਂ ਨੇ ਆਹ ਸਿਖਾਲ ਕੇ ਭੇਜਿਆ ਵੀ ਤੂੰ ਸੁੱਤੀ ਰਵੀਂ ਸਾਰੀ ਉਮਰ। ਨਹੀਂ, ਇਹਨੂੰ ਉੱਠ ਲੈਣ ਦੇ ਜਰੀ ਕੁ, ਵੇਖੀ ਸਹੀ, ਮੈਂ ਪੁੱਛਦੀ ਹੁਣ।
ਮੰਮੀ ਪਤਾ ਨੀ ਕਿੱਥੇ ਆ। ਮੰਮੀ ਜੀ।
ਹਾਂਜੀ।
ਮੇਰੀ ਗੱਲ ਸੁਣਿਓ।
ਕੀ?
ਬਹਿ ਜਾਓ। ਮੈਂ ਨਾ ਸ਼ਹਿਰ ਜਾਣਾ ਸੀ।
ਅੱਛਾ।
ਮੇਰਾ ਸਮਾਨ ਖਤਮ ਹੋਇਆ ਵਾ। ਤੇ ਤੁਸੀਂ ਇਹਨਾਂ ਨੂੰ ਕਹੋ ਕਿ ਮੋਟਰਸਾਈਕਲ ਲੈ ਕੇ ਆਉਣ।
ਮੇਰੀ ਗੱਲ ਸੁਣ, ਤੇਰਾ ਸਮਾਨ ਹੈ, ਕੱਲ ਵਿਆਹ ਹੋਇਆ ਤੇ ਤੇਰਾ ਸਮਾਨ ਮੁੱਕ ਵੀ ਗਿਆ?
ਤੇ ਮੰਮੀ, ਸਮਾਨ ਖਤਮ ਹੋ ਹੀ ਜਾਂਦਾ ਵਾ। ਕਿੰਨਾ ਕੁ ਤੁਸੀਂ ਸਮਾਨ ਲਿਆ ਕੇ ਦਿੱਤਾ ਸੀ?
ਤੇ ਮੇਰੀ ਗੱਲ ਸੁਣ, ਮੋਟਰਸਾਈਕਲ ਨਹੀਂ ਮਿਲਣਾ, ਚਾਹੇ ਤੇ ਬੱਸੇ ਚੱਲ ਜਾ, ਚਾਹੇ ਚੱਲ ਜਾ ਸਾਈਕਲ ਤੇ।
ਮੈਂ ਨਹੀਂ ਕਿ ਜਾਣਾ ਸਾਈਕਲ ਤੇ, ਮੈਂ ਚੰਗੀ ਲੱਗਦੀ ਸਾਈਕਲ ਤੇ ਜਾਂਦੀ ਨਵੀਂ?
ਤੇ ਤੇਰੇ ਪੇਕਿਆਂ ਨੇ ਬੜਾ ਦਿੱਤਾ ਨਾ ਮੋਟਰਸਾਈਕਲ, ਹਨਾ, ਉੱਤੇ ਬਹਿ ਕੇ ਚੱਲ ਜਾ ਫਿਰ।
ਉੱਤੇ ਬਹਿ ਕੇ ਚੱਲ ਜਾ।
ਬਹੁਤੀਆਂ ਗੱਲਾਂ ਨਾ ਕਰ, ਚੁੱਪ ਕਰਕੇ ਬੱਸੇ ਜਾਣਾ ਪੈਣਾ। ਮੈਂ ਵੀ ਬੱਸੇ ਜਾਣੀ ਆ ਨਾ, ਤੂੰ ਵੀ ਬੱਸੇ ਜਾ।
ਮੈਂ ਨਹੀਂ ਕਿ ਜਾਣਾ ਬੱਸੇ।
ਸਾਈਕਲ ਤੇ ਜਾ।
ਪੜ੍ਹੀ ਲਿਖੀ ਮੈਂ ਹੈਗੀ ਆ। ਤੁਸੀਂ ਮੇਰੀਆਂ ਹੁਣ ਹੀ ਨਹੀਂ ਜ਼ਰੂਰਤਾਂ ਪੂਰੀਆਂ ਕਰਨ ਡੇ ਤੇ ਤੁਸੀਂ ਅੱਗੇ ਕੀ ਕਰਨਾ ਵਾ?
ਪੜ੍ਹੀ ਲਿਖੀ। ਮੇਰੀ ਗੱਲ ਸੁਣ, ਜੇ ਤੂੰ ਪੜ੍ਹੀ ਲਿਖੀ ਆ ਤਾਂ ਤੂੰ ਬੱਸੇ ਨਹੀਂ ਜਾਣਾ?
ਮੈਂ ਨਹੀਂ ਜਾਣਾ ਬੱਸੇ, ਠੀਕ ਆ ਨਾ? ਮੋਟਰਸਾਈਕਲ ਲੈ ਕੇ ਆਓ, ਜਿੱਥੋਂ ਮਰਜ਼ੀ ਲਿਆਓ।
ਸਾਈਕਲ ਤੇ ਜਾਣਾ ਪੈਣਾ ਤੈਨੂੰ, ਮੋਟਰਸਾਈਕਲ ਨਹੀਂ ਮਿਲਣਾ। ਪਿੱਛੋਂ ਮੰਗਾ ਲਾ ਤੇ ਫਿਰ ਚੱਲ ਜੀਂ, ਠੀਕ ਆ?
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਆਪਣੀ ਕੁੜੀ ਨੂੰ ਕਿੰਨਾ ਕੁ ਦਾਜ ਦਿੱਤਾ ਸੀ ਭਲਾ?
ਨਹੀਂ, ਮੇਰੀ ਗੱਲ ਸੁਣ, ਗੱਲ ਤੇ ਸਾਡੀ ਦੋਵਾਂ ਦੀ ਹੋਣ ਡਈ ਆ ਤੇ ਕੁੜੀਆਂ ਨੂੰ ਵਿੱਚ ਕਿਉਂ ਨਾਂ ਲੈਨੀ?
ਤੇ ਮੰਮੀ, ਲੈਣਾ ਨਹੀਂ? ਜਿੱਦਾਂ ਦੀ ਉਹ ਆ ਨਾ, ਉਦਾਂ ਦੀ ਮੈਂ ਵਾਂ।
ਅੱਛਾ।
ਤੁਹਾਨੂੰ ਆਪਣੀ ਕੁੜੀ ਦਾ ਬੜਾ ਦੁੱਖ ਲੱਗਾ ਵਾ।
ਤੇ ਆਉਂਦਾ ਹੀ ਆ ਦੁੱਖ ਫਿਰ ਏਦਾਂ ਹੀ ਜੇ ਤੇਰੇ।
ਬਗਾਨੀ ਫਿਰ ਬਗਾਨੀ ਹੁੰਦੀ ਹੈ ਨਾ।
ਬਗਾਨੀ ਨਹੀਂ, ਮੇਰੀ ਗੱਲ ਹੈ ਆਪਣੀ, ਪਰ ਤੂੰ ਗੱਲਾਂ ਹੀ ਉਹੋ ਜਿਹੀਆਂ ਕਰਨ ਡਈ ਆਂ ਬਗਾਨੀਆਂ ਵਾਲੀਆਂ।
ਬਗਾਨੇ ਵਾਲੀਆਂ ਗੱਲਾਂ ਤੇ ਤੁਸੀਂ ਕਰਨ ਡੇ ਆ, ਆਪਣੀ ਕੁੜੀ ਦਾ ਤੁਹਾਨੂੰ ਦੁੱਖ ਆ ਗਿਆ।
ਮੈਂ ਕੋਈ ਗੱਲ ਨਹੀਂ ਕੀਤੀ ਬਗਾਨੀ ਵਾਲੀ।
ਜਿਹਨੇ ਤੁਹਾਨੂੰ ਪਕਾ ਕੇ ਦੇਣੀ ਆ, ਉਹਦਾ ਦੁੱਖ ਨਹੀਂ ਆਇਆ ਤੁਹਾਨੂੰ।
ਭਾਬੀ, ਮੇਰਾ ਕਿਉਂ ਨਾਮ ਲੈਣ ਡੇ ਵਿੱਚ?
ਨਹੀਂ, ਤੇਰੇ ਨਾਲ ਗੱਲ ਹੋਣ ਡਈ ਆ, ਸਾਡੀ ਦੋਵਾਂ ਦੀ ਗੱਲ ਹੋਣ ਡਈ ਆ ਨਾ ਵਿੱਚ।
ਤੁਸੀਂ ਮੇਰੀਆਂ ਹੀ ਵਿੱਚ ਗੱਲਾਂ ਕਰਨ ਡੇ ਹੋ।
ਤੇ ਮੈਂ ਦਾਜ ਵੱਲੋਂ ਹੀ ਕਿਹਾ ਵਾ, ਮੇਰੇ ਕੋਲ ਤੁਸੀਂ ਦਾਜ ਮੰਗੀ ਜਾਂਦੇ ਆ ਤੇ ਤੈਨੂੰ ਕਿੰਨਾ ਕੁ ਦਾਜ ਦਿੱਤਾ ਇਹਨਾਂ ਨੇ?
ਭਾਬੀ, ਮੇਰੀ ਗੱਲ ਨਾ ਕਰ, ਤੁਹਾਡੀ ਆਪਸ ਚ ਘਰ ਦੀ ਗੱਲ ਹੋਣ ਡਈ ਤੇ ਤੁਸੀਂ ਮੇਰਾ ਨਾਂ ਨਾ ਵਿੱਚ ਲਓ।
ਤੇ ਨਾਲੇ ਮੇਰੀ ਗੱਲ ਸੁਣ, ਇੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਨੂੰ, ਚੰਗੀ ਆ ਤੇਰੀ ਸੱਸ ਜਿਹੜੀ ਘਲਾਤਾ?
ਆਉਣਾ ਨਹੀਂ ਮੈਂ ਇੱਥੇ, ਇਹ ਮੇਰਾ ਘਰ ਵਾ।
ਤੇਰਾ ਘਰ ਪਹਿਲਾਂ ਹੋਊਗਾ, ਹੁਣ ਇੱਥੇ ਮੇਰਾ ਰਾਜ ਚੱਲਣਾ, ਠੀਕ ਆ ਨਾ?
ਨਹੀਂ, ਜਿੰਨਾ ਤੱਕ ਮੇਰੇ ਮਾਂ ਪਿਓ ਜਿੰਦੇ ਮੈਂ ਆਉਣਾ ਹੀ ਆਉਣਾ, ਮੇਰਾ ਵੀ ਘਰ ਓਨਾ ਹੀ ਆ।
ਓਨਾ ਵਾ ਤੇਰਾ ਘਰ, ਜੇ ਆਉਣਾ ਹੁੰਦਾ ਨਾ ਸਾਰਾ ਦਿਨ ਆਇਆ ਕਰੋ, ਆਪਣੇ ਘਰ ਹੀ ਠੀਕ ਆ ਤੁਸੀਂ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ, ਕੁੜੀ ਨੂੰ ਕਿਉਂ ਡਈ ਮਾੜਾ ਚੰਗਾ ਬੋਲਣ? ਗੱਲ ਤੇ ਤੇਰੀ ਮੇਰੀ ਹੋਣ ਡਈ, ਉਹਨੇ ਇੱਥੇ ਹੀ ਆਉਣਾ ਵਾ ਆਪਣੇ ਪੇਕਿਆਂ ਘਰ ਹੀ।
ਆਉਣਾ ਤੇ ਇੱਕ ਦਿਨ ਰਹਿ ਕੇ ਤੇ ਚਲ ਜਾਇਆ ਕਰਨ।
ਕਿਉਂ ਇੱਕ ਦਿਨ ਆਉਣਾ? ਰਹਿਣਾ।
ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ?
ਅੱਛਾ।
ਇੱਥੇ ਬੈਠੀਆਂ ਵਾ।
ਬਹੁਤੀਆਂ ਗੱਲਾਂ ਨਾ ਕਰ, ਕੁੜੀਆਂ ਤੇ ਆਪਣੇ ਮਾਂ ਪਿਓ ਘਰ ਹੀ ਜਾਂਦੀਆਂ ਨੇ। ਤੁਸੀਂ ਨਹੀਂ ਨਾ ਚੰਗਾ ਚਾਹੁਣਾ ਤੇ ਨਾ ਚਾਹਵੀਂ। ਤੂੰ ਹੁਣੇ ਹਜੇ ਕੱਲ ਆਈ ਤੇ ਅੱਜ ਗੱਲਾਂ ਕਰਨ ਡੈ ਪਈ ਮੇਰੀ ਕੁੜੀਆਂ ਨੂੰ।
ਤੈਨੂੰ ਬੜਾ ਦੁੱਖ ਲੱਗਣ ਡਿਆ ਵਾ।
ਲੱਗਦਾ ਵਾ, ਮੇਰੀ ਧੀ ਹੈ ਤੇ ਮੈਨੂੰ ਲੱਗਣਾ ਨਹੀਂ?
ਉਹ ਤੇਰੀ ਧੀ ਆ ਤੇ ਮੈਂ ਨਹੀਂ ਤੇਰੀ ਧੀ ਹੈ ਨਾ?
ਤੂੰ ਧੀ ਬਣ ਕੇ ਰਹੇਂਗੀ ਤੇ ਫੇਰ ਹੀ ਆ ਨਾ। ਤੂੰ
ਤੁਸੀਂ ਜਿੱਦਾਂ ਦੀਆਂ ਗੱਲਾਂ ਕਰਨ ਡੇ ਨਾ ਤੇ ਮੈਂ ਧੀ ਕਈ ਬਣਨਾ?
ਤੂੰ ਸਵੇਰ ਦੀ ਮੈਨੂੰ ਚਾਹ ਬਣਾ ਕੇ, ਪਰੌਂਠੇ ਪਕਾ ਕੇ ਖਵਾਲੇ ਆ।
ਹੋਇਆ ਕੀ ਆ ਮਾਤਾ, ਇਹ ਦੱਸੋ ਮੈਨੂੰ।
ਹੋਣਾ ਕੀ ਆ, ਜਿਹੜੀ ਸਗਾਤ ਲਿਆਂਤੀ ਅਸੀਂ, ਪੜ੍ਹੀ ਲਿਖੀ ਲਿਆਂਦੀ ਆ, ਇਹ ਤਾਂ ਕਦੇ ਟਿਕਣ ਨਹੀਂ ਦੇਣੀ, ਕੁੜੀ ਨੂੰ ਵੀ ਗੱਲਾਂ ਇਹਨੇ ਕੀਤੀਆਂ ਨੇ।
ਕੀ ਗੱਲ ਵਾ ਤੈਨੂੰ?
ਪੁੱਛ ਇਹਨੂੰ।
ਤੇ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ, ਤੁਸੀਂ ਨਹਾ ਧੋ ਕੇ ਆਇਆ ਕਰੋ, ਲਿਬੜੇ ਤਿਬੜੇ ਆ ਜਾਂਦੇ ਆ।
ਕੰਮ ਕਰਦਾ ਆਇਆ ਮੈਂ ਹਵੇਲੀਓਂ।
ਕੰਮ ਕਰਦੇ ਆਏ, ਸੁਣ ਲਓ ਆਪਣੀ ਮਾਂ ਦੀਆਂ ਗੱਲਾਂ। ਮੈਂ ਸ਼ਹਿਰ ਜਾਣਾ, ਮੇਰਾ ਸਮਾਨ ਖਤਮ ਹੋਇਆ ਤੇ ਸੌ ਸੌ ਗੱਲਾਂ ਸੁਣਾਤੀਆਂ ਇਹਨਾਂ ਨੇ ਮੈਨੂੰ।
ਤੇ ਕੋਈ ਗੱਲ ਨਹੀਂ, ਮੈਂ ਨਹਾ ਲੈਣਾ, ਸਾਈਕਲ ਤੇ ਮੈਂ ਲਿਆਵਾਂ, ਸਾਈਕਲ ਚੱਲਣੇ ਆ।
ਸਾਈਕਲ ਤੇ ਨਹੀਂ ਮੈਂ ਜਾਣਾ ਹੈਗਾ, ਠੀਕ ਆ ਨਾ?
ਨਹੀਂ, ਇਹਦੀ ਮੋਟਰਸਾਈਕਲ ਲੈ ਕੇ ਆ, ਇਹਦੀ ਮਾਂ ਨੇ ਦਿੱਤਾ ਨਾ, ਉਹ ਫੜ ਕੇ ਲਿਆ ਕੇ ਆ, ਦੋਰਾ ਚਲਾ ਕੇ ਆ ਇਹਦੇ ਵੱਲ।
ਗੱਡੀ ਇਹਨੂੰ ਚਲਾਉਣੀ ਨਹੀਂ ਆਉਂਦੀ, ਸਾਈਕਲ ਪਤਾ ਨਹੀਂ ਚਲਾਉਣਾ ਆਉਂਦਾ ਕਿ ਨਹੀਂ, ਹੋਰ ਮੈਨੂੰ ਇੱਥੇ ਸੁੱਟ ਦੇ।
ਅੱਛਾ, ਉਹ ਐਡਾ ਨਿਆਣਾ ਵਾ ਨਾ।
ਨਹੀਂ, ਸਾਡੇ ਕੋਲ ਮੋਟਰਸਾਈਕਲ ਹੈ ਨਹੀਂ ਤੇ ਕਿਹੜਾ ਮੋਟਰਸਾਈਕਲ ਲੈ ਕੇ ਆਵਾਂ?
ਗੱਡੀ ਬੜੀ ਛੇਤੀ ਤੁਸੀਂ ਮੰਗਦੇ ਸੀ ਤੇ ਮੋਟਰਸਾਈਕਲ ਨਹੀਂ ਤੁਹਾਡੇ ਕੋਲ ਲਿਆਂਦਾ ਜਾਂਦਾ?
ਵਿਆਹ ਕਰਾਉਣ ਦਾ ਬੜਾ ਚਾਅ ਸੀ।
ਚੁੱਪ ਕਰਕੇ ਬੱਸੇ ਜਾਣਾ ਪੈਣਾ ਤੈਨੂੰ। ਆਹੋ, ਜਾ ਭਾਵੇਂ ਨਾ ਜਾ।
ਜੇ ਮੈਂ ਬੱਸੇ ਜਾਣਾ ਨਾ ਤੇ ਮੈਂ ਇਹਨੂੰ ਨਹੀਂ ਨਾਲ ਖੜਨਾ, ਠੀਕ ਆ ਨਾ?
ਹਾਂ, ਕਿਉਂ ਨਹੀਂ ਖੜਨਾ? ਇਹਨੇ ਵੀ ਤੇਰੇ ਨਾਲ ਹੀ
ਗੰਦਾ ਜਿਹਾ ਹੈਗਾ ਵਾ ਇਹ, ਮੇਰੇ ਪੱਲੇ ਪਾਤਾ, ਨਾ ਇਹਨੂੰ ਬਹਿਣ ਦਾ ਪਤਾ। ਉਹ ਕੁਰਸੀ ਨਹੀਂ ਦੇਖਦੀ, ਕੁਰਸੀ ਤੇ ਆ ਕੇ ਬਹਿ ਜਾ ਮੈਂ।
ਘਰਾਂ 'ਚ ਏਦਾਂ ਹੀ ਬਈਦਾ ਵਾ। ਇੰਨੀਆਂ ਗੱਲਾਂ ਕਰਦੀ ਆ, ਇੰਨੀਆਂ ਗੱਲਾਂ ਕਰਦੀ।
ਬੜਾ ਬੋਲਣ ਦੀ ਸੀ, ਮੈਨੂੰ ਬੜਾ ਕੁਛ ਕਿਹਾ ਇਹਨੇ, ਕਹਿੰਦੀ ਆਪਣੇ ਘਰ ਨਹੀਂ ਜਾਂਦੀ।
ਤੇ ਰੋਜ਼ ਇੱਥੇ ਬੈਠੀ ਰਹਿੰਦੀ, ਅੱਜ ਦੀ ਉਦਾਂ ਦੀ ਇੱਥੇ ਬੈਠੀ।
ਫਿਰ ਕੀ ਹੋ ਗਿਆ, ਆਪਣੇ ਘਰ ਹੀ ਬੈਠੀ ਆ, ਇਹਨੂੰ ਕੀ ਹੁੰਦਾ ਵਾ?
ਇਹ ਤੇ ਹੁਣ ਤੂੰ ਹੀ ਸਮਝਾਉਣਾ ਨਾ।
ਮੰਮੀ, ਮੈਂ ਉਹਨੂੰ ਕੀ ਸਮਝਾਵਾਂ, ਮੈਨੂੰ ਤੇ ਮਾਰਨ ਪੈਂਦੀ ਆ।
ਮੇਰੀ ਗੱਲ ਸੁਣ, ਜੇ ਤੈਨੂੰ ਮਾਰਨ ਪੈਂਦੀ, ਤੇਰੇ ਹੱਥ ਟੁੱਟੇ ਨੇ, ਤੇਰੇ ਕੋਲ ਨੀ ਵੱਜਦੀਆਂ ਦੋ।
ਕੋਈ ਗੱਲ ਨੀ ਮੰਮੀ, ਹੁਣ ਮੈਂ ਮਾਰਾਂ ਉਹਨੂੰ?
ਤੇ ਫਿਰ ਜਿਹੜਾ ਬੰਦਾ ਵਿਗੜਿਆ ਉਹਨੂੰ ਥੋੜਾ ਸੁਧਾਰਨਾ ਪੈਂਦਾ ਵਾ। ਇਹ ਨੀ ਵੀ ਵੇਖੀ ਜਾਣਾ, ਮਾਂ ਨੂੰ ਵੀ ਕਹਿ ਦੇ, ਧੀ ਨੂੰ ਵੀ ਕਹਿ ਦੇ।
ਕੋਈ ਗੱਲ ਨੀ, ਮੈਂ ਕਹਿਣਾ ਜਾ ਕੇ ਉਹਨੂੰ।
ਸਮਝਾ ਜਾ ਕੇ ਇਹਨੂੰ, ਤੇ ਸਾਈਕਲ ਤੇ ਲੈ ਕੇ ਜਾਈ ਇਹਨੂੰ, ਮੋਟਰਸਾਈਕਲ ਨਾ ਲੋਕਾਂ ਦੇ ਮੰਗਦਿਆਂ ਰਹੀਂ, ਹੈ ਨੀ ਤੇਲ ਵਾਧੂ।
ਮੰਮੀ, ਮੈਂ ਫਿਰ ਚਲੀ ਜਾਂਦੀ ਆ ਜੇ ਮੇਰੇ ਕਰਕੇ ਘਰ 'ਚ ਲੜਾਈ ਪਈ ਹੈ ਤੇ।
ਤੇਰੇ ਕਰਕੇ ਕਾਹਦੀ ਪੈਣ ਡਈ ਆ ਲੜਾਈ? ਤੇ ਉਹ ਆਪੇ ਪਾਉਣ ਡਈ ਆ, ਨਾ ਉਹ ਉੱਠਦੀ ਨਾ ਬਹਿੰਦੀ। ਸਿਰ
ਇੰਨਾ ਮੈਨੂੰ ਬੋਲ ਕੇ ਗਈ, ਮੈਂ ਚਲ ਜਾਣਾ ਅੱਜ।
ਚਾਹ ਨੀ ਪਾਣੀ ਨੀ, ਤੇ ਫਿਰ ਤਾਂ ਕਰਕੇ ਅਸੀਂ ਬੋਲਣ ਡਈਆਂ, ਤੇਰੇ ਕਰਕੇ ਥੋੜੀ ਲੜਾਈ ਪਈ।
ਨਹੀਂ ਨਹੀਂ, ਮੈਂ ਚਲੀ ਜਾਣਾ ਵਾ।
ਨਾ ਪੁੱਤ, ਤੂੰ ਨਹੀਂ ਜਾਣਾ, ਚੁੱਪ ਕਰਕੇ ਬੈਠੀ ਆ, ਤੇਰਾ ਘਰ ਵਾ। ਆਹੋ, ਜਿੰਨਾ ਚਿਰ ਤੇ ਮੈਂ ਜੀਨੀ ਓਨਾ ਚਿਰ ਤੂੰ ਆਉਣਾ।
ਇੱਥੇ ਕਿੱਥੇ ਬਹਿਣ ਡੇ ਆ? ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ ਕਿ ਨਹਾ ਧੋ ਕੇ ਅੰਦਰ ਆਇਆ ਕਰੋ।
ਉਹ ਤਾਂ ਠੀਕ ਆ, ਚੱਲ ਚੱਲੀਏ ਸਾਈਕਲ ਤੇ ਚੱਲ ਜੰਨੇ ਸ਼ਹਿਰ।
ਮੈਂ ਨਹੀਂ ਜਾਣਾ ਸਾਈਕਲ ਤੇ, ਚੰਗੇ ਲੱਗੀਦਾ ਸਾਈਕਲ ਤੇ ਜਾਂਦੇ?
ਤੇ ਹੋਰ ਕਾਹਤੇ ਜਾਣਾ ਫਿਰ?
ਮੋਟਰਸਾਈਕਲ ਲੈ ਕੇ ਆਓ ਜਿੱਥੋਂ ਮਰਜ਼ੀ।
ਮੈਂ ਨਹੀਂ ਕਿਸੇ ਦਾ ਮੰਗਣਾ, ਲੋਕੀ ਸੌ ਸੌ ਗੱਲਾਂ ਕਰਦੇ ਬਾਅਦ ਦੇ ਕੇ।
ਤੇ ਮੰਗਣਾ ਕਿਉਂ ਵਾ? ਆਪਣਾ ਨਹੀਂ ਲਿਆ ਜਾਂਦਾ? ਤੁਹਾਡੇ 4-5 ਕਿੱਲੇ ਕਿੱਥੇ ਗਏ ਆ? ਉਹਦੇ ਪੈਸੇ ਕਿੱਥੇ ਜਾਂਦੇ ਆ?
ਉਹ ਰੇਤਲੀ ਜ਼ਮੀਨ ਵਾ, ਘੱਟ ਹੁੰਦੀ ਆ ਫਸਲ ਉੱਥੇ।
ਤੇ ਮੈਂ ਰੇਤਲੀ ਨੂੰ ਕੀ ਕਰਾਂ ਹੁਣ? ਜ਼ਮੀਨ ਮੈਂ ਪਿੱਛੋਂ ਲੈ ਆਉਂਦੀ ਹੁਣ।
ਮੈਂ ਕਦੋਂ ਕਿਹਾ ਵਾ ਚੱਲ ਚੱਲੀਏ, ਆਪਾਂ ਸ਼ਹਿਰ ਚੱਲ ਜੰਨੇ ਆ ਸਾਈਕਲ ਤੇ।
ਮੈਂ ਨਹੀਂ ਕਿ ਤੁਹਾਨੂੰ ਖੜਨਾ ਇਦਾਂ।
ਕੋਈ ਗੱਲ ਨਹੀਂ, ਮੈਂ ਨਹਾ ਲੈਣਾ ਵਾ।
ਜਿੱਦਾਂ ਮਰਜ਼ੀ ਕਰੋ, ਮੋਟਰਸਾਈਕਲ ਲੈ ਕੇ ਆਓ। ਤੇ ਜੇ ਨਹੀਂ ਮੋਟਰਸਾਈਕਲ ਲੈ ਕੇ ਆਉਣਾ ਨਾ, ਤੇ ਮੈਂ ਕੱਲੀ ਜਾਊਂਗੀ ਬੱਸ ਤੇ ਫਿਰ। ਤੁਹਾਨੂੰ ਕਿੰਨੀ ਵਾਰ ਕਿਹਾ ਇੱਥੇ ਨਹੀਂ ਬਹਿਣਾ, ਨਹਾ ਧੋ ਕੇ ਆਇਆ ਕਰੋ।
ਉਹ ਚੰਗਾ, ਤੂੰ ਨਹੀਂ ਨਾ ਜਾਣਾ, ਬੱਸੇ ਚੱਲ ਜਾ, ਠੀਕ ਆ, ਮੈਂ ਨਹੀਂ ਜਾਂਦਾ ਤੇਰੇ ਨਾਲ।
ਮੈਂ ਤਾਂ ਸੋਚਿਆ ਸੀ ਕਿ ਇੱਕ ਹੀ ਸਿੱਧਾ ਵਾ, ਇਹ ਤਾਂ ਸਾਰਾ ਟੱਬਰ ਹੀ ਸਿੱਧਾ ਲੱਗਣ ਡਿਆ ਮੈਨੂੰ। ਮਾਤਾ ਸਾਡੀ ਨੇ ਵੀ ਨਾ ਕਿੱਥੇ ਰੋੜ ਦਿੱਤਾ ਮੈਨੂੰ। ਉਦੋਂ ਕਿਹਾ ਸੀ ਮੈਂ ਨਹੀਂ ਵਿਆਹ ਕਰਾਉਣਾ।
ਦਲਜੀਤ, ਬੜਾ ਸਿਰ ਸੁੱਟਿਆ, ਕੀ ਗੱਲ ਵਾ?
ਕੋਈ ਨਹੀਂ, ਉੱਦਾਂ ਬੈਠਾ ਸੀ ਕੋਠੇ ਤੇ।
ਉਹ ਮੈਂ ਤੇ ਉੱਥੇ ਖਲੋਤਾ ਸੀ ਆਪਣੇ ਦੇ, ਤੇ ਮੈਂ ਪੁੱਛ ਕੇ ਆਉਣਾ ਵਾ, ਸਿਰ ਬੜਾ ਸੁੱਟਿਆ ਵਾ।
ਅੱਛਾ। ਨਹੀਂ ਨਹੀਂ, ਵੈਸੇ ਬੈਠਾ ਸੀ।
ਅੱਛਾ ਅੱਛਾ, ਗੱਲ ਤਾਂ ਨਹੀਂ ਹੋਈ ਘਰ?
ਨਹੀਂ ਨਹੀਂ, ਗੱਲ ਕਾਹਦੀ ਹੋਣੀ ਹੈ।
ਠੀਕ ਆ ਠੀਕ ਆ। ਤੇ ਕਿੱਦਾਂ?
ਕੰਮ ਹੀ ਕੋਈ ਤੈਨੂੰ?
ਉਹ ਕੰਮ ਤੇ ਨਹੀਂ ਕੋਈ ਵੀ, ਮੈਂ ਪੈਸਿਆਂ ਪੂਸਿਆਂ ਦਾ ਹਿਸਾਬ ਕਿਤਾਬ ਲਾਉਣ ਡਿਆ ਸੀ।
ਅੱਛਾ।
ਤੇ ਉਹ ਆਇਆ ਸੀ ਤੈਨੂੰ ਦੱਸਣ।
ਅੱਛਾ।
ਵੀ 8 ਲੱਖ ਤੇਰੇ ਵਿਆਹ ਤੇ ਗਿਆ ਵਾ ਤੇ 3 ਲੱਖ ਤੁਸੀਂ ਕੁੜੀ ਦੇ ਵਿਆਹ ਤੇ ਚੁੱਕਿਆ ਸੀ।
ਅੱਛਾ, ਠੀਕ ਹੈ।
ਤੇ ਉਹ ਨਾ ਪੈਲੀ ਜੀ ਮਿਲਣ ਦੀ ਸੀ ਇੱਕ ਸਾਡੇ ਲਾਗੇ ਹੀ।
ਅੱਛਾ।
ਤੈਨੂੰ ਪਤਾ ਤਾਂ ਹੈਗਾ ਉਹ ਵੇਚਣ ਡੇ ਆ, ਤੇ ਮੇਰਾ ਇਰਾਦਾ ਸੀ ਵੀ ਅੱਧਾ ਕਿੱਲਾ ਲੈ ਛੱਡੀਏ।
ਆਹੋ ਆਹੋ, ਵੇਚਦੇ ਆ ਬਾਗੂ ਹੋਣੀ, ਉਹ ਲੈਣੀ ਆ।
ਉਹ ਤਾਂ ਹੀ ਮੈਂ ਕਹਿਣ ਡਿਆ ਨਾ, ਮੈਂ ਅੱਧਾ ਕਿੱਲਾ ਨਾ ਨਾਰ ਲਾ ਲੈਨੇ ਆ।
ਅੱਛਾ।
ਆਹੋ, ਤੇ ਜੇ ਲੋੜ ਪਈ ਤੇ ਫਿਰ ਤੁਹਾਨੂੰ ਦੇਣੇ ਪੈਣੇ ਆ ਪੈਸੇ।
ਪੈਸੇ
ਅਜੇ ਨਹੀਂ, ਉਦਾਂ ਤੇ ਲੰਘ ਜਾਣੇ ਆ ਮਹੀਨੇ 2 ਮਹੀਨੇ, ਅਜੇ ਤੇ ਕਣਕ ਕੁਣਕ ਵੱਢਣੀ ਉਹਨਾਂ ਨੇ, ਫੇਰ ਆਂਦੇ ਵੇਖਾਂਗੇ।
ਲਵਲੀ, ਪੈਸੇ ਹੁੰਦੇ ਤਾਂ ਆਪਾਂ ਫਿਰ ਚੁੱਕਣੇ ਕਿਉਂ ਸੀ? ਹਜੇ ਸਾਡੇ ਕੋਲ ਪੈਸੇ ਹੈ ਨਹੀਂ ਕੋਈ ਵੀ। ਤੇ ਨਾਲੇ ਮੇਰੀ ਗੱਲ ਸੁਣ, ਵੇਖ ਲਓ ਤੁਹਾਡੇ ਕੋਲ ਵੀ ਓਨੀ ਪੈਲੀ ਆ ਤੇ ਪੈਲੀ ਸਾਡੇ ਕੋਲ ਵੀ ਓਨੀ ਆ।
ਉਹ ਚੱਲ।
ਤੁਸੀਂ ਮੈਨੂੰ ਸਾਡੇ ਨਾਲ ਧੋਖਾ ਕੀਤਾ ਵਾ।
ਕਾਹਦਾ ਧੋਖਾ ਕੀਤਾ?
ਆਪ ਚੰਗੀ ਜ਼ਮੀਨ ਲੈ ਲਈ, ਸਾਨੂੰ ਰੇਤਲੀ ਦੇਤੀ ਆ।
ਪਾਇਆ ਤਾਂ ਕਰੋ ਚੱਜ ਨਾਲ ਤੇ ਰੂੜੀ ਪਾਓ ਉਹਦੇ ਵਿੱਚ ਦੱਬ ਕੇ, ਆਪਣੀ ਤੁਸੀਂ ਵੇਚ ਦਿੰਦੇ ਜੇ ਜਿਹੜੀ ਹੁੰਦੀ ਆ।
ਉਹ ਤਾਂ ਵੇਚਦੀ ਦੀ, ਪੈਸਾ ਨਹੀਂ ਹੁੰਦਾ ਕੋਈ ਕੋਲ।
ਪੈਸਾ ਨਹੀਂ ਕੋਲ ਹੁੰਦਾ ਤਾਂ ਸਾਡੇ ਕੋਲ ਵੀ ਉਨੀ ਪੈਲੀ ਆ, ਤੁਸੀਂ ਕਰਦੇ ਕੁਛ ਨਹੀਂ ਜੇ। ਤੂੰ ਸਾਰੀ ਦਿਹਾੜੀ ਘਰੋਂ ਨੀ ਨਿਕਲਦਾ, ਉਹ ਉੱਥੇ ਵੜਿਆ ਰਹਿੰਦਾ ਵਾ ਗਾਈਆਂ 'ਚ, ਤੇ ਪਿਓ ਤੇਰਾ ਮਾੜਾ ਮੋਟਾ ਕਰਦਾ ਵਾ।
ਚੱਲ ਕੋਈ ਗੱਲ ਨਹੀਂ, ਦੇ ਦਾਂਗੇ, ਮੰਮੀ ਨੂੰ ਕਹਿ ਦੂੰਗਾ ਮੈਂ।
ਉਹ ਆਹੋ ਮਾੜਾ ਜਿਹਾ ਸੁਣਾ ਦੇ ਦੀ। ਉਹ ਅਜੇ ਉਹ ਹੁਣੇ ਤੇ ਨੀਗਾ ਚਾਹੀਦੇ, ਫੇਰ ਵੀ ਜਦੋਂ ਲੋੜ ਪਈ ਉਦੋਂ ਕਹਿਣ ਡਿਆ ਮੈਂ।
ਮੰਮੀ ਨੂੰ ਮੈਂ ਕਹਿ ਦੂੰਗਾ ਕਿ ਉਹ ਪੈਸੇ ਮੰਗਣ ਡੇ ਸੀ।
ਆਹ ਕਹਿ ਦੀ ਉਹਨੂੰ ਮਾੜਾ ਜਿਹਾ।
ਉਹਨਾਂ ਦੱਸਿਆ ਹੀ ਆ ਮੈਨੂੰ ਕਿ 2 ਕੁ ਮਹੀਨੇ ਤੱਕ ਤੁਹਾਨੂੰ ਪੈਸੇ ਦੀ ਲੋੜ ਪਈ ਤੇ।
ਆਹੋ। ਆਹੋ, ਉਦੋਂ ਚਾਹੀਦੇ ਆ ਸਾਨੂੰ।
ਠੀਕ ਹੈ, ਕੋਈ ਗੱਲ ਨੀ, ਮੈਂ ਕਹਿ ਦੂੰਗਾ।
ਤੇ ਤੂੰ ਸੁਣਾ, ਰੋਟੀ ਪਾਣੀ ਮਿਲਦਾ ਵਾ ਟਾਈਮ ਨਾਲ ਹੁਣ?
ਆਹੋ, ਰੋਟੀ ਪਾਣੀ ਮਿਲਦਾ, ਮੰਮੀ ਬਣਾਉਂਦੀ ਹੈ ਜੀ।
ਤੇ ਸਹੁਰੇ ਨਹੀਂ ਗਿਆ ਮੁੜ ਕੇ ਫਿਰ?
ਉਹ ਨਹੀਂ, ਮੈਂ ਨਹੀਂ ਗਿਆ ਕੋਈ ਯਾਰ।
ਕਿਉਂ?
ਵੈਸੇ ਹੀ ਮੇਰਾ ਜੀ ਨਹੀਂ ਕੀਤਾ।
ਉਹ ਫੇਰਾ ਤੇ ਮਾਰ ਕੇ ਆਉਣਾ ਸੀ ਸ਼ਦਾਈਆ।
ਉਹ ਮੇਰਾ ਨਹੀਂ ਜੀ ਜੂ ਕਰਦਾ ਯਾਰ ਜਾਣ ਨੂੰ।
ਉਹ ਜੀ ਨਹੀਂ ਕਰਦਾ ਫਿਰ ਅਗਲੀ ਕੀ ਸੋਚੂਗੀ?
ਉਹ ਫਿਰ ਇਹਨਾਂ ਡੰਗਰਾਂ ਨੂੰ ਪੱਠੇ ਕਿਹਨੇ ਪਾਉਣੇ ਬਾਅਦ ਚ?
ਉਹ ਪੱਠੇ ਸਵੇਰੇ ਖੁਰਲੀਆਂ ਭਰ ਜੀਆਂ ਤੇ ਸ਼ਾਮਾਂ ਨੂੰ ਤੂੰ ਆ ਹੀ ਜਾਣਾ ਵਾ।
ਉਹ ਪਤਾ ਨਹੀਂ ਸਮਾਨ ਸਮੂਨ ਕਹਿੰਦੀ ਮੈਂ ਲੈ ਕੇ ਆਉਣਾ ਵਾ।
ਉਹ ਸ਼ਦਾਈਆ ਨਵੀਂ ਸਮੀਆਂ ਨੂੰ ਘੁਮਾ।
ਅੱਛਾ।
ਆਹੋ, ਤੂੰ ਸ਼ਦਾਈਆ ਜਿਹਾ ਏਦਾਂ ਬਣਿਆ ਰਹਿਣਾ ਵਾ।
ਪਿੰਦਰ।
ਆਇਓ ਚਾਚੀ ਜੀ।
ਕੀ ਕਰਨ ਡਈ ਵਾ?
ਕੁਛ ਨਹੀਂ ਕਰਨਾ ਕੀ ਆ, ਬਹਿ ਜਾਓ।
ਬੈਠੀ ਇਹ ਵੇਲੇ ਬਾਰੀ ਫੇਰਨ ਡਈ ਆ।
ਉਹ ਚਾਚੀ ਜੀ, ਇੱਥੇ ਖਲਾਰਾ ਜਿਹਾ ਪਿਆ ਸੀ ਤੇ ਮੈਂ ਚਲ ਮਾੜਾ ਜਿਹਾ ਸਾਫ਼ ਕਰ ਹੀ ਲਵਾਂ, ਫੇਰ ਤੁਹਾਨੂੰ ਪਤਾ ਪੈਰਾਂ ਨਾਲ ਲੱਗ ਕੇ ਨਾ ਅੰਦਰ ਨੂੰ ਜਾਂਦਾ ਵਾ।
ਅੱਛਾ। ਠੀਕ। ਠੀਕ।
ਹੋਰ ਕੀ ਕਰਦੇ ਆਏ?
ਕੁਛ ਨੀ, ਕਿੰਨੇ ਦਿਨਾਂ ਜੀ ਕਰਨ ਡਿਆ ਸੀ ਆਉਣ ਨੂੰ। ਮੈਂ ਕਿਹਾ ਵੇਖਨੀ ਭਲਾ ਕੀ ਕਰਦੀ ਆ।
ਅੱਛਾ ਅੱਛਾ। ਠੀਕ ਠੀਕ ਆ। ਹੋਰ ਠੀਕ ਠਾਕ ਵਹੁਟੀ?
ਹਾਂ, ਸਭ ਠੀਕ ਹਾਂ, ਸਭ ਠੀਕ ਠਾਕ ਆ, ਵਧੀਆ। ਵਹੁਟੀ ਠੀਕ ਆ।
ਚਲੋ ਵਧੀਆ ਚਾਹੀਦਾ।
ਵਹੁਟੀ ਦੀ ਸੁਣ ਲਾ ਤੂੰ, ਦੱਸ ਵਹੁਟੀ ਦੀ ਮੈਂ ਤੈਨੂੰ ਕੀ ਦੱਸਾਂ, ਅਸੀਂ ਤੇ ਵਿਆਹ ਕਰਕੇ ਫਸ ਹੀ ਗਏ ਆ। ਉਹ ਤਾਂ ਸਵੇਰ ਦੀ ਗਈ ਆ ਸ਼ਹਿਰ ਕੱਲੀ, ਨਾ ਕਿਸੇ ਨੂੰ ਦੱਸਿਆ ਚੱਜ ਨਾਲ ਨਾ ਕੁਛ, ਤੇ ਕੁੜੀ ਨਾਲ ਵੀ ਤਾਂ ਠਾਂ ਹੋਈ ਏ, ਮੇਰੇ ਨਾਲ ਵੀ ਹੋ ਕੇ ਗਈ।
ਅੱਛਾ ਚਾਚੀ ਜੀ, ਇਹ ਕੁਛ ਕਰਨ ਵੀ ਲੱਗ ਪਈ ਆ ਉਹ?
ਤੇ ਹੋਰ ਲੜਦੀ ਰੋਜ਼ ਹੀ।
ਦੱਸ, ਹਲੇ ਕਿਹੜੇ ਦਿਨ ਉਹਨੂੰ ਆਈ ਨੂੰ ਹੋਏ ਆ ਤੇ ਆਪਣੇ ਰੰਗ ਵਿਖਾਉਣ ਵੀ ਡੈ ਪਈ ਆ।
ਮੈਂ ਆਖਣ ਡਈ ਸਵੇਰੇ ਮੈਂ ਠਾ ਲਿਆ ਵੀ ਚੱਲ ਚਾਹ ਪਾਣੀ ਬਣਾਉਂਦੀ ਏ, ਨਾ ਉਹ ਤੇ ਉੱਠੀ ਨੀ, ਗਾੜੀਆਂ ਸਗੋਂ ਗੱਲਾਂ ਵੰਨ ਸੁਵੰਨੀਆਂ ਕੀਤੀਆਂ ਨੇ।
ਆਹੋ।
ਇਹਨਾਂ ਦੀ ਮੋਟਰਸਾਈਕਲ ਲਿਆ ਕੇ ਦਓ।
ਅੱਛਾ।
ਦੱਸ ਮੋਟਰਸਾਈਕਲ ਕਿੱਥੋਂ ਲਿਆ ਕੇ ਦਈਏ ਇਹਨੂੰ?
ਉਹ ਤੁਸੀਂ ਵੀ ਚਾਚੀ ਜੀ ਐਵੇਂ ਗੱਡੀ ਦੇ ਮਗਰ ਪਏ ਸੀ ਵੀ ਗੱਡੀ ਅਗਲਿਆਂ ਨੇ ਦੇਣੀ ਆ ਤੇ ਤਾਂ ਵਿਆਹ ਕਰ ਲਈਏ। ਹੁਣ ਨਾ ਆਈ ਆ ਗੱਡੀ ਤੇ ਵਾਧੂ ਦਾ ਘਰ ਚ ਕਪੱਤ ਪਾ ਕੇ ਬਹਿ ਗਏ ਤੁਸੀਂ।
ਕਪੱਤ ਕੀ, ਉਹ ਕੁੜੀ ਦੀ ਚੰਗੀ ਕੀਤੀ ਇਹਨੇ।
ਉਹ ਤਾਂ ਮੈਨੂੰ ਉਦੋਂ ਹੀ ਬੜੀ ਤੇਜ਼ ਲੱਗਦੀ ਸੀ ਜਿੱਦਣ ਵੇਖਣ ਗਏ ਸੀ, ਉਦੋਂ ਹੀ ਅੱਖਾਂ ਨਾਲ ਗੱਲਾਂ ਕਰਦੀ ਸੀ ਉਹ।
ਕੀ ਦੱਸ ਕਰਨਾ, ਇੰਨੀ ਔਖੀ ਹੋਈ ਆ ਕੁੜੀ ਨਾਲ, ਮੇਰੇ ਨਾਲ, ਮੁੰਡੇ ਨਾਲ ਵੀ। ਮੁੰਡੇ ਨੂੰ ਤੇ ਮਾਰਨ ਪੈਂਦੀ ਆ ਗਾੜੀਆਂ।
ਅੱਛਾ।
ਹਾਂ।
ਚਾਚੀ ਜੀ, ਹੁਣ ਇਹ ਵਾਲੇ ਕੰਮ ਕਰਨ ਡੈ ਪਈ ਆ ਤੇ ਗਾਂਹ ਤੁਸੀਂ ਕੀ ਕਰੋਗੇ?
ਉਹ ਤੇ ਸੋਚਣ ਡਈ।
ਹਾਲੇ ਸਾਰੀ ਉਮਰ ਕੱਢਣੀ ਆ।
ਉਹ ਮੈਂ ਤੈਨੂੰ ਦੱਸਨੀ ਆ ਵੀ ਕੀ ਦੱਸ ਹੱਲ ਕਰੀਏ ਇਹਦਾ ਹੁਣ।
ਚਾਚੀ ਜੀ, ਉਦੋਂ ਵੀ ਤੁਸੀਂ ਵੀ ਕਰਨੇ ਸੀ ਚੋਰੀ ਸਾਰੇ ਕੰਮ ਵੀ ਚੱਲ ਖਰੇ ਆਪਾਂ ਖਰੇ ਕਿੱਡਾ ਕਰ ਲੈਣਾ ਵਾ। ਉਦੋਂ ਤੁਸੀਂ ਸਲਾਹ ਗੱਲਬਾਤ ਨਾ ਕਰਦੇ ਕੰਮ, ਸਾਰੇ ਰਿਸ਼ਤੇਦਾਰਾਂ ਨੂੰ ਸੱਦਦੇ, ਫੇਰ ਤੁਸੀਂ ਸਾਰੇ ਕੰਮ ਕਰਦੇ। ਕੱਲਿਆਂ ਕਾਰਿਆਂ ਨੇ ਤੁਸੀਂ ਕਰ ਲਏ ਆ ਤੇ ਹੁਣ ਤੁਸੀਂ ਪਛਤਾਉਂਦੇ।
ਮੈਂ ਤੇ ਤੈਨੂੰ ਦੱਸ ਕੇ ਗਈ, ਤੈਨੂੰ ਦੱਸਿਆ ਸੀ ਪਹਿਲੇ, ਸਾਰੀ ਗੱਲ ਦੱਸ ਕੇ ਗਈ ਆ, ਤੇ ਹੁਣ ਮੈਨੂੰ ਕੀ ਪਤਾ ਵੀ ਇਦਾਂ ਦੀ ਨਿਕਲਣੀ ਆ।
ਤੇ ਉਹ ਸਿਮੀ ਚਲ ਗਈ ਕਿ ਜਾਂ ਇੱਥੇ ਹੀ ਆ ਹਲੇ?
ਇੱਥੇ ਹੀ ਆ, ਸਿੰਮੀ ਨੂੰ ਤਾਂ ਕਹਿੰਦੀ ਵੀ ਤੂੰ ਨਿਕਲ ਜਾ। ਆਹੋ, ਤੂੰ ਇੱਥੇ ਬੈਠੀ ਆ ਆਣ ਕੇ ਘਰ ਇੰਨੇ ਦਿਨਾਂ ਦੀ।
ਦੱਸ, ਉਹਨੂੰ ਨਹੀਂ ਪਤਾ ਹੈਗਾ ਵੀ ਉਹਦਾ ਵੀ ਤੇ ਘਰ ਹੀ ਆ, ਉਹ ਕਿਉਂ ਇਦਾਂ ਕਰਨ ਡਈ ਆ?
ਇੰਨਾ ਸੋਚਦੀ ਤੇ ਫਿਰ ਇੰਨੀ ਗੱਲ ਕਹਿੰਦੀ। ਕੱਲ ਨੂੰ ਇਹਨਾਂ ਨੇ ਹੀ ਆਉਣਾ ਵਾ ਇਹਦੇ ਕੰਮ।
ਚਾਚੀ ਜੀ, ਮੇਰੀ ਸੁਣੋ ਗੱਲ, ਤੁਸੀਂ ਉਹਨੂੰ ਬਹੁਤਾ ਭੂਏ ਨਾ ਚੜਾਈ ਜਾਓ, ਠੀਕ ਆ ਨਾ?
ਮੈਂ ਭੂਏ ਦੱਸ ਕੀ ਚੜਾਉਣ ਡਈ ਆ? ਮੈਂ ਤਾਂ ਸਵੇਰੇ ਆਖਣ ਠਾਲਣ ਲੱਗੀ ਆ, ਮੈਨੂੰ ਪੈ ਗਈ ਆ ਗਾੜੀਆਂ, ਮੁੰਡੇ ਨੂੰ ਗਾੜੀਆਂ ਪੈਣ ਪੈਂਦੀ ਲੜਨ।
ਪਰ ਮੁੜ ਕੇ ਤੁਸੀਂ ਬਾਅਦ ਵਿੱਚ ਪਛਤਾਉਣਾ ਵਾ ਨਾ, ਇਹ ਤੋਂ ਚੰਗਾ ਇਹੋ ਹੀ ਆ ਵੀ ਪਹਿਲਾਂ ਹੀ ਉਹਦੇ ਕੰਨ ਕੱਸ ਕੇ ਰੱਖੋ ਥੋੜੇ ਜਿਹੇ।
ਅਸੀਂ ਤੇ ਬਥੇਰੇ ਕੱਸਣ ਡੇ, ਪਰ ਉਹ ਕਿੱਥੋਂ, ਉਹ ਤੇ ਗਾੜੀਆਂ ਪੈਂਦੀ ਏ ਸਿਰ ਦੇ ਵਾਲਾਂ ਨੂੰ। ਹੁਣ ਦੱਸ ਦਾ ਫਰਜ਼ ਨਹੀਂ ਮੈਨੂੰ ਨਾਲ ਖਾਣ ਦਾ, ਨਵੀਂ ਨਵੀਂ ਵਿਆਹ ਹੋਇਆ ਦਾ।
ਤੇ ਕੱਲੀ ਜਾਂਦੀ ਚੰਗੀ ਲੱਗਦੀ ਆ?
ਨਾ ਮੁੰਡੇ ਨੂੰ ਖੜਿਆ। ਹਾਂ।
ਉਥੇ ਅੱਡੇ ਤੇ ਖਲੋਤੀ ਹੋਊਗੀ, ਸਾਰੇ ਆਂਢ ਗੁਆਂਢ ਵੇਂਦਾ।
ਮੁੰਡੇ ਨੂੰ ਤਾਂ ਆਂਦੀ ਮੈਨੂੰ ਮੁਸ਼ਕ ਆਉਂਦੀ ਆ। ਹਾਂ, ਮੁਸ਼ਕ ਆਉਂਦੀ ਆ ਮੈਨੂੰ ਤੇ ਮੁੰਡੇ ਕੋ, ਕਿੱਦਾਂ ਕਰਦੀ ਆ ਗੱਲਾਂ।
ਚਾਚੀ ਜੀ, ਹੁਣ ਅਸੀਂ ਦੱਸੋ ਕੀ ਕਰ ਸਕਦੇ ਆ?
ਚੱਲ ਫੇਰ ਵੀ ਤੁਸੀਂ ਕੋਈ ਗੱਲਬਾਤ ਜਾ ਕੇ ਕਰੋ, ਸਮਝਾਓ ਉਹਨੂੰ, ਫੇਰ ਵੀ ਆਪਣਾ ਹੀ ਜੀ ਸਮਝਾਉਂਦੇ ਨੇ।
ਚਲੋ ਕੋਈ ਨਹੀਂ, ਬਾਕੀ ਮੈਂ ਆਉਂਗੀ ਕਿਸੇ ਦਿਨ ਘਰੇ, ਫਿਰ ਕੋਈ ਨਹੀਂ ਕਰਾਂਗੇ ਗੱਲ, ਸਮਝਾ ਕੇ ਵੇਖ ਲਾਂਗੇ। ਜੇ ਤੇ ਸਮਝ ਉਹਨੂੰ ਲੱਗੂਗੀ ਠੀਕ ਆ, ਨਹੀਂ ਤੇ ਫਿਰ ਮਰਜ਼ੀ ਉਹਦੀ।
ਆਹੋ, ਇਹ ਤੇ ਗੱਲ ਠੀਕ ਆ।
ਆਹ ਹੁਣ ਹੋਰ ਵੀ ਕੀ ਕਰ ਸਕਦੇ ਆ? ਚੱਲ ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਇਹੋ ਹੀ ਮੈਂ ਤੇ ਤੈਨੂੰ ਦੱਸਣ ਆਈ ਵੀ ਇਦਾਂ ਕਰਨ ਡਈ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਟੈਨਸ਼ਨ ਨਾ ਲਓ ਐਵੇਂ।
ਟੈਨਸ਼ਨ ਕਾਹਦੀ ਹੁੰਦੀ ਆ?
ਏਦਾਂ ਫਿਕਰ ਕਰੋਗੇ ਤੁਸੀਂ ਆਪ ਬਿਮਾਰ ਹੋਵੋਗੇ।
ਮੁੰਡਾ ਤੇ ਅੱਗੇ ਹੀ ਤੈਨੂੰ ਪਤਾ ਵਿਚਾਰਾ ਏਦਾਂ, ਉਹ ਤੇ ਅੱਗੇ ਹੀ ਕੰਮ 'ਚ ਰੁੱਝਦਾ, ਤੇ ਇਹ ਤੇ ਕਿਤੇ ਜੀਣਾ ਹਰਾਮ ਕੀਤਾ ਇਹਨੇ ਤੁਹਾਡਾ।
ਪਤਾ ਨਾ ਕੀ ਆ ਚਾਚੀ ਜੀ, ਇਹ ਹਾਣ ਨੂੰ ਹਾਣੀ ਚੰਗਾ ਮਿਲੇ ਨਾ ਤੇ ਫੇਰ ਹੀ ਆ। ਉਹ ਹੈਗੀ ਆ ਪੜ੍ਹੀ ਲਿਖੀ, ਉਹ ਸਮਝਦੀ ਆ ਆਪਣੇ ਦੂਸਰੇ ਕੰਮ ਤੇ।
ਪੜ੍ਹੀ ਲਿਖੀ ਆ ਤੇ ਤਾਂ, ਮੇਰੀ ਗੱਲ ਸੁਣ, ਪੜ੍ਹੀ ਲਿਖੀ ਤਾਂ ਏਦਾਂ ਕਰਨਾ?
ਪਰ ਚਾਚੀ ਜੀ, ਉਹ ਹੁਣ ਆਪਣੇ ਜਿੱਦਾਂ ਉਹ ਪੜ੍ਹੀ ਲਿਖੀ ਉਸ ਹਿਸਾਬ ਨਾਲ ਸਾਰੀਆਂ ਚੀਜ਼ਾਂ ਕਰਦੀ ਆ ਵੀ ਮੈਨੂੰ ਇਦਾਂ ਦੀਆਂ ਮਿਲਣ, ਤੇ ਇਹਨੂੰ ਹੁਣ ਉਸ ਚੀਜ਼ਾਂ ਦਾ ਪਤਾ ਨਹੀਂਗਾ ਹੈਗਾ, ਤੇ ਉਹ ਵੀ ਫਿਰ ਕੀ ਕਰੇ?
ਹਜੇ 4 ਦਿਨ ਨਹੀਂ ਹੋਏ ਤੇ ਸਮਾਨ ਮੇਰਾ ਮੁੱਕ ਗਿਆ ਵਾ। ਦੱਸ, ਤੂੰ ਵੀ ਸਿਆਣੀ ਆ, ਹਜੇ 10 ਦਿਨ, ਇੰਨੀ ਛੇਤੀ ਸਮਾਨ ਮੁੱਕ ਗਿਆ ਇਹਦਾ।
ਚਲੋ ਕੋਈ ਨਹੀਂ, ਫਿਰ ਕੀ ਕਰ ਸਕਦੇ ਆ ਹੁਣ। ਕੋਈ ਨਹੀਂ, ਮੈਂ ਆਉਂਗੀ ਬਾਕੀ ਕਿਸੇ ਦਿਨ ਤੇ ਕੋਈ ਨਹੀਂ ਕਰ ਲਾਂਗੇ ਗੱਲ, ਸਮਝਾ ਕੇ ਵੇਖ ਲਾਂਗੇ ਇੱਕ ਵਾਰ, ਜਦੋਂ ਸਮਝ ਲੱਗੂਗੀ ਠੀਕ ਆ, ਨਹੀਂ ਤੇ ਫਿਰ ਵੇਖੀ ਜਾਊਗੀ।
ਚੱਲ ਆਈ ਆਈ। ਠੀਕ, ਚਲੋ ਠੀਕ ਹੈ, ਮੈਂ ਚੱਲਦੀ।
ਆਹ ਮੈਂ ਤਾਂ ਕਹਿੰਦੀ ਬਹਿ ਜਾਂਦੇ 2 ਮਿੰਟ।
ਨਹੀਂ ਨਹੀਂ, ਮੁੜ ਕੇ ਆਵਾਂਗੇ, ਕੱਲ ਵੀ ਨਹੀਂ ਆ ਗਈ ਹੋਣੀ ਆ। ਤੈਨੂੰ ਪਤਾ ਆਣ ਕੇ ਫੇਰ ਕੋਈ ਮੇਰੇ ਸਿਰ ਦੇ ਵਾਂ, ਤੂੰ ਉੱਧਰ ਜਾ ਕੇ ਗੱਲਾਂ ਕਰਨ ਡਈ ਆਂ, ਚੁਗਲੀਆਂ ਕਰਨ ਡਈ।
ਚਲੋ ਠੀਕ ਆ। ਚੱਲ ਕੋਈ ਨਹੀਂ, ਚੱਲ ਜਾਓ ਫਿਰ ਗਾਂ ਟਾਈਮ ਨਾਲ, ਫੇਰ ਐਵੇਂ ਜ਼ਰੂਰ ਲੜਾਈ ਪਾਉਣੀ ਆ।
ਹਾਂ, ਇਹੋ ਹੀ ਤੇ ਗੱਲ।
ਆਹ।
ਲੈ ਦੱਸ, ਹਲੇ ਕਿਹੜੇ ਦਿਨ ਹੋਏ ਆ, ਘਰ ਦੇ ਵਿੱਚ ਇਹਨਾਂ ਦੇ ਕਪੱਤ ਪੈ ਵੀ ਗਿਆ ਵਾ। ਮੈਂ ਇਹੋ ਪਹਿਲਾਂ ਹੀ ਕਹਿੰਦੀ ਸੀ ਚਾਚੀ ਜੀ ਨੂੰ ਵੀ ਸਾਰੇ ਕੰਮ ਨਾ ਵੇਖ ਚਾਹ ਕੇ ਕਰਿਓ, ਜੇ ਤੇ ਤੁਹਾਨੂੰ ਵਧੀਆ ਲੱਗੂ ਰਿਸ਼ਤਾ ਫੇਰ ਕਰਿਓ। ਇਹ ਬਸ ਲਾਲਚ ਨੂੰ ਪੈ ਗਏ ਵੀ ਖਰੇ ਸਾਨੂੰ ਗੱਡੀ ਮਿਲ ਜਾਣੀ ਆ ਤੇ ਚੱਲ ਨਾ ਆਈ ਆ ਗੱਡੀ ਤੇ ਹੁਣ ਉਹ ਤੋਂ ਵੱਧ ਕਪੱਤ ਪਾ ਕੇ ਬਹਿ ਗਏ ਆ ਘਰ ਦੇ ਵਿੱਚ। ਚੱਲ ਭੁਗਤਣ ਹੁਣ ਸਾਨੂੰ ਕੀ।